ਲਹਿੰਦੇ ਤੇ ਚੜ੍ਹਦੇ ਪੰਜਾਬ ਵਾਲੇ ਦੇਖੋ ਹਾਂ, ਪੰਜਾਬੀ ਕਲਚਰ ਇੰਜ ਹੁੰਦਾ ਚੜ੍ਹਦੇ ਪੰਜਾਬ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਅਸਲਾਮ ਅਲੈਕੁਮ। ਤੇ ਆਪਣੇ ਜਿੰਨੇ ਵੀ ਵੀਰ ਭਰਾ ਨੇ ਵੀਡੀਓ ਦੇਖਣ ਵਾਲੇ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਨਵੀਂ ਤੋਂ ਨਵੀਂ ਵੀਡੀਓ ਦੇਖਣ ਲਈ। ਤੇ ਅਸੀਂ ਇਸ ਟਾਈਮ ਆ ਗਏ ਹਾਂ ਜੀ, ਕਣਕ ਹੈ ਜੀ, ਇਹ ਲਾਉਣ ਲੱਗੇ ਹਾਂ ਪੈ ਪਾਣੀ ਅਸੀਂ। ਤੇ ਇਹ ਦੇਖ ਸਕਦੇ ਹੋ ਕਣਕ ਬੀਜੀ ਦੀ ਹੈ ਤੇ ਲੋਕੀ ਪਾਣੀ ਲਾ ਰਹੇ ਨੇ, ਜਿਹੜਾ ਉਹ ਟੂਬਲ ਅੱਗੇ ਲੱਗਾ ਦਾ ਉਹ ਕਿੱਕਰ ਦੇ ਕੋਲ। ਤੇ ਅਸੀਂ ਵੀ ਲਾਉਣ ਆਏ ਆ ਜੀ ਪਾਣੀ। ਇਹ ਦੇਖੋ ਖਾਲੇ ਖੂਲੇ ਜਿਹੜੇ ਅਸੀਂ ਬੰਨ ਬੁੰਨ ਲੈਣਾ ਉੱਥੋਂ, ਨੱਕਾ ਜਿਹੜਾ ਲਾ ਲਿਆ, ਉਹ ਕਹਿੰਦੇ ਸਾਡਾ ਭਾਈ ਨਾ ਪੀਚ ਲੈਣ ਦੋ ਤੇ ਫਿਰ ਲਾ ਦਿੰਨੇ ਆ ਤੁਹਾਨੂੰ ਪਾਣੀ, ਲਾ ਲਿਓ ਤੁਸੀਂ। ਉਹਨਾਂ ਨੇ ਆਪਣੀ ਜਿੰਨੀ ਵੀ ਕਣਕ ਜਿਹੜੀ ਆ ਨਾ ਬੀਜ ਪਾਣੀ ਪੂਣੀ ਲਾ ਲਿਆ, ਤੋੜ ਹੀ ਉਹਨਾਂ ਦੀ ਕਣਕ ਉਹਨਾਂ ਨੇ ਬੀਜੀ। ਤੇ ਅਸੀਂ ਫਿਰ ਪਾਣੀ ਲਾਉਂਦੇ ਆ ਤੇ ਨੱਕਾ ਅਸੀਂ ਬੰਨਾਂਗੇ। ਤੇ ਆਪਣੇ ਜਿੰਨੇ ਵੀ ਵੀਰ ਭਰਾ ਨੇ, ਤੇ ਤੁਹਾਨੂੰ ਪਤਾ ਪੂਰਨ ਸਿੰਘ ਦੀ ਡੈਥ ਹੋ ਗਈ ਦੀ ਆ, ਤੇ ਉਹਦੀ ਜਿਹੜੀਆਂ ਵੀਡੀਓ ਸਾਡੇ ਨਾਲ ਹੁੰਦੀਆਂ ਸੀ ਅਸੀਂ ਬਣਾਉਂਦੇ ਰਹੇ ਹਾਂ। ਪਹਿਲੇ ਪਹਿਲੇ ਉਹੀ ਵਲੋਗ ਬਣਾਉਂਦਾ ਰਿਹਾ, ਤੇ ਉਹਦੀਆਂ ਵੀਡੀਓ ਜ਼ਰੂਰ ਦੇਖਿਓ। ਤੇ ਯਾਦ ਤੇ ਸਾਨੂੰ ਹਜੇ ਵੀ ਬੜੀ ਆਉਂਦੀ ਹੈ ਜੀ ਉਹਦੀ। ਤੇ ਜੋ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਸੀ ਉਹੀ ਹੋਇਆ। ਤੇ ਕੁਛ ਲੋਕੀ ਪੁੱਛਦੇ ਵੀ ਨਾ ਕਿ ਪੂਰਨ ਸਿੰਘ ਨੂੰ ਕੀ ਹੋਇਆ। ਉਹਨੂੰ ਜੀ ਅਟੈਕ ਆਇਆ ਸੀ, ਰੋਟੀ ਰੋਟੀ ਖਾਧੀ ਉਹਨੇ, ਰੋਟੀ ਖਾ ਕੇ ਜੀ ਆਇਆ ਥੱਲੇ ਤੇ ਉਲਟੀਆਂ ਕਰਨ ਲੱਗ ਪਿਆ ਸੀ। ਤੇ ਉਲਟੀਆਂ ਕਰਨ ਲੱਗ ਪਿਆ, ਫਿਰ ਬਾਪੂ ਜੀ ਹੁਣੀ ਹਸਪੀਟਲ ਲੈ ਗਏ ਇਹਨਾਂ ਨੂੰ। ਤੇ ਖੂਨ ਜਿਹੜਾ ਗਾੜਾ ਹੋ ਗਿਆ ਸੀ ਤੇ ਖੂਨ ਜਿਹੜਾ ਨਾ ਜੰਮ ਗਿਆ ਦਾ ਸੀ ਤੇ ਉਹਦੇ ਨਾਲ ਅਟੈਕ ਹੋਇਆ। ਤੇ ਬਾਕੀ ਆਪਣੇ ਜਿੰਨੇ ਵੀ ਵੀਰ ਭਰਾ ਨੇ ਤੇ ਵੀਡੀਓ ਇੱਕ ਵਾਰੀ ਪੂਰਨ ਸਿੰਘ ਦੀਆਂ ਜ਼ਰੂਰ ਵੇਖਿਓ, Jagwinder Singh ਤੇ ਮੈਂ ਵੀ ਨਾਲ ਆ ਬਾਬਾ ਜੀ ਵੀ। ਕੁਛ ਉਹਦੀਆਂ ਵੀਡੀਓ ਸ਼ੁਰੂ ਸ਼ੁਰੂ ਤੋਂ ਅੱਗੇ ਜਾ ਕੇ ਨਾ ਤੇ ਉਹਦੀਆਂ ਵੀਡੀਓ ਜ਼ਰੂਰ ਸਾਡੇ ਨਾਲ ਵਲੋਗ ਬਣਾਉਂਦਾ ਰਿਹਾ ਪਹਿਲੇ ਉਹੀ। ਤੇ ਅਸੀਂ ਲਾਉਣ ਆਏ ਤੇ ਹੁਣ ਪਾਣੀ, ਤੇ ਚਲੋ ਲਾਉਂਦੇ ਹਾਂ ਪਾਣੀ ਕਣਕ ਨੂੰ। ਉੱਥੇ ਬੀਜੀ ਦੀ ਹੈ ਜੀ ਕਣਕ। ਤੇ ਅੱਗੇ ਤੁਹਾਨੂੰ ਮਿਲਨੇ ਆ ਬਾਬਾ ਜੀ ਹੁਣੀ ਵੀ ਮਿਲਾਨੇ ਆ। ਬਾਬਾ ਜੀ ਹੁਣੀ ਜੀ ਉਹ ਉੱਥੇ ਬੈਠੇ ਦੇ ਨੇ ਤੇ ਗੱਲਾਂ ਬਾਤਾਂ ਕਰ ਰਹੇ ਨੇ ਉਹਨਾਂ ਨਾਲ। ਇਹਨਾਂ ਦਾ ਟੂਬਲ ਆ। ਫਿਰ ਅਸੀਂ ਲਾਉਂਦੇ ਹਾਂ ਪਾਣੀ ਜੀ। ਤੁਸੀਂ ਹੁਣ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਦੇਖ ਸਕਦੇ ਜੀ, ਪਾਣੀ ਜਿਹੜਾ ਆ ਰਿਹਾ ਜੀ, ਪਾਣੀ ਲਾ ਲਿਆ ਅਸੀਂ। ਤੇ ਇਹ ਜੀ ਖਾਲਾ ਤੇ ਇਹ ਪਾਣੀ ਲੱਗਣ ਦਿਆ ਜੀ ਕਣਕ ਨੂੰ।
ਉਹ ਜੀ ਦੂਰੋਂ ਆਂਦਾ ਪਿਆ, ਉਹ ਉੱਥੋਂ ਪਾਣੀ ਆਂਦਾ ਪਿਆ ਜੀ। ਤੇ ਨੱਕਾ ਜਿਹੜਾ ਅਸੀਂ ਲਾ ਲਿਆ ਇੱਥੇ ਵੀ, ਅੱਖਾਂ ਵਾਲਾ ਤੋੜ ਜਾਂਦਾ, ਅੱਗੇ ਵੀ ਨੱਕਾ ਲੱਗੇ ਦਾ ਤੇ ਇੱਥੇ ਵੀ ਅਸੀਂ ਅੱਖ ਲਾ ਦਈਏ, ਪਾਣੀ ਜਿਹੜਾ ਬਹੁਤਾ ਨਾ ਉੱਧਰ ਨੂੰ ਚੱਲ ਜੇ। ਤੇ ਇਸ ਲਈ ਤੇ ਬਾਬਾ ਜੀ ਹੁਣਾਂ ਨੂੰ ਤੁਹਾਨੂੰ ਮਿਲਾਨੇ ਆ। ਬਾਬਾ ਜੀ ਹੁਣੀ ਘਰ ਗਏ ਨਾ ਜੀ ਹੁਣ ਪ੍ਰਸ਼ਾਦਾ ਚੱਖਣ। ਮੈਂ ਕਿਹਾ ਚਲੋ ਚੱਖ ਆਉਣ। ਤੇ ਆ ਪਾਣੀ ਇੰਨਾ ਕੁ ਲੱਗਾ ਜੀ ਉਹ ਬੰਗਲੇ ਤੱਕ ਹਜੇ ਰਹਿੰਦਾ। ਤੇ ਮੌਸਮ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜਾ ਨਾ ਬੜਾ ਮੌਸਮ ਪਿਆਰਾ ਬਣੇ ਦਾ ਜੀ, ਬੱਦਲ ਬੱਦਲ ਬਣੇ ਦਾ। ਤੇ ਤੇ ਅਰਦਾਸ ਕਰਿਓ, ਤੁਹਾਡੀਆਂ ਅਰਦਾਸਾਂ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਤੇ ਅਰਦਾਸ ਕਰਿਆ ਕਰੋ। ਤੇ ਆਪਾਂ ਨਨਕਾਣਾ ਸਾਹਿਬ ਚਲੇ ਗਏ ਹੁਣ, ਤੇ ਉੱਥੇ ਜਿਹੜਾ ਅਸੀਂ ਮਕਾਨ ਵਗੈਰਾ ਜਿਹੜੇ ਨਾ ਸ਼ੁਰੂ ਕਰ ਰਹੇ ਹਾਂ। ਤੇ ਸ਼ੁਰੂ ਸ਼ਾਇਦ ਕੱਲ੍ਹ ਹੋ ਗਈ ਹੁਣ, ਤੇ ਅਸੀਂ ਚੱਲੇ, ਅਸੀਂ ਜਾਵਾਂਗੇ ਸ਼ਾਮ ਨੂੰ ਜਾਂ ਕੱਲ੍ਹ ਜਾਵਾਂਗੇ ਉੱਥੇ ਨਨਕਾਣਾ ਸਾਹਿਬ। ਤੇ ਉੱਥੇ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ, ਵਲੋਗ ਬਣਾਇਆ ਗਿਆ ਤੇ ਫਿਰ ਅਸੀਂ ਬਣਾਵਾਂਗੇ ਵੀ। ਤੇ ਕੰਮ ਤੇ ਲੱਗੇ ਰਹੇ ਉੱਥੇ ਜਾ ਕੇ ਮਿਸਤਰੀਆਂ ਦੇ ਨਾਲ, ਤੇ ਫਿਰ ਬਾਪੂ ਜੀ ਵਲੋਗ ਬਣਾਉਣਗੇ। ਤੇ ਤੇ Jagwinder Singh ਜਿਹੜਾ ਜੀ ਉਹ ਉੱਥੇ ਹੀ ਹੈ ਦੁਕਾਨ ਤੇ, ਜਿਹੜਾ ਉੱਥੇ ਆਇਆ ਸੀ ਤੇ ਹੁਣ ਚਲੇ ਗਿਆ ਤਾਂ ਉੱਥੇ ਕੰਮ ਕੁਮ ਕਰਦਾ ਪਿਆ। ਤੇ ਅਸੀਂ ਇੱਥੇ ਜੀ ਪਾਣੀ ਲਾ ਲਈਏ, ਫਿਰ ਅਜੇ ਪੱਠੇ ਵੀ ਵੱਢਣੇ ਆ, ਪੱਠੇ ਵੀ ਵੱਢਣੇ ਆ ਡੰਗਰਾਂ ਲਈ, ਪੱਠੇ ਵੱਢ ਵੁੱਢ ਕੇ ਤੇ ਫਿਰ ਪਾਉਂਦੇ ਆ। ਸੁਬਾਹ ਤੇ ਪਾ ਲਏ ਨਾ, ਹੁਣ ਸ਼ਾਮ ਲਈ ਵੱਢਣੇ ਨਾ ਪੱਠੇ। ਪਾਣੀ ਲਾ ਲਈਏ, ਫਿਰ ਪੱਠੇ ਪਾਉਂਦੇ ਆ। ਪਾਣੀ ਲਾ ਕੇ ਪਹਿਲੇ ਤੇ ਖਾਂਦੇ ਆ ਜਾ ਕੇ ਪ੍ਰਸ਼ਾਦਾ ਪ੍ਰਸ਼ਾਦਾ ਚੱਖ ਕੇ, ਉਸ ਤੋਂ ਬਾਅਦ ਪੱਠੇ ਵੱਢਾਂਗੇ, ਫਿਰ ਕੁਤਰ ਕੇ ਫਿਰ ਪਾ ਕੇ ਫਿਰ ਪਾਣੀ ਲਾਉਂਦੇ ਆ ਡੰਗਰਾਂ ਨੂੰ। ਤੇ ਮਿਲਦੇ ਆ ਤੁਹਾਨੂੰ ਅਗਲੀ ਵਲੋਗ 'ਚ। ਆਪਣੇ ਵੀਰ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਵੀਂ ਤੋਂ ਨਵੀਂ ਵੀਡੀਓ ਦੇਖਣ ਲਈ। ਨਾਲੇ ਇਹ ਵੀ ਦੱਸਿਆ ਕਰੋ ਕਿ ਭਗਤ ਸਿੰਘ ਇੰਜ ਵੀਡੀਓ ਬਣਾ, ਅੱਜ ਇਹ ਦਿਖਾ ਸਾਨੂੰ ਪਿੰਡ 'ਚ, ਕਦੀ ਇਹ ਦਿਖਾ, ਜ਼ਰੂਰ ਦੱਸਿਆ ਕਰੋ ਤੁਸੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਤੇ ਚੜ੍ਹਦੇ ਪੰਜਾਬ ਵਾਲੇ ਦੇਖੋ ਹਾਂ, ਪੰਜਾਬੀ ਕਲਚਰ ਇੰਝ ਹੁੰਦਾ ਚੜ੍ਹਦੇ ਪੰਜਾਬ 'ਚ। ਦੇਖੋ ਮੈਂ ਕਿਹਾ ਆਪਣੇ ਵੀਰਾਂ ਭਰਾਵਾਂ ਨੂੰ ਜੀ ਟੂਬਲ ਵੀ ਜਿਹੜਾ ਨਾ ਦਿਖਾ ਦਈਏ ਅਸੀਂ ਕਿ ਨਜ਼ਦੀਕ ਜਾ ਕੇ। ਤੇ ਅਸੀਂ ਆਏ ਹਾਂ ਨੀ ਨੱਕੇ ਨੁੱਕੇ ਵੇਖਣ। ਦੇਖੋ ਕਿੱਦਾਂ ਪੰਜਾਬੀ ਮਾਹੌਲ ਹੈ ਜੀ, ਵਧੀਆ ਲੱਗਦਾ। ਤੇ ਤੁਹਾਨੂੰ ਇਹ ਜਿਹੜਾ ਵੀ ਖੂਹ ਵੀ ਦਿਖਾਉਂਦੇ ਆ, ਇਹ ਖੂਹ ਜੀ ਜੀ।
ਇਹ ਖੂਹ ਹੈ ਜੀ ਤੇ ਇਹ ਕਿੱਕਰ ਲੱਗਾ ਹੈ ਤੇ ਉਹ ਇਹ ਬੂਟਾ ਪਤਾ ਨਹੀਂ ਕਾਹਦਾ ਜੀ, ਕਮੈਂਟਾਂ 'ਚ ਜ਼ਰੂਰ ਦੱਸਣਾ ਤੁਸੀਂ। ਤੇ ਇਹ ਮੰਜੀ ਪਈ ਦੀ ਜੀ ਤੇ ਅਸੀਂ ਦੇਖਣ ਆਏ ਸਾਂ ਨੱਕੇ ਤੇ ਹੁਣ ਅਸੀਂ ਪਾਣੀ ਪੀ ਲਈਏ ਤੇ ਫਿਰ ਜਾਂਦੇ ਆ, ਦੇਖਣੇ ਆ ਉਧਰ, ਫੇੜਾ ਮਾਰ ਕੇ ਆਨੇ ਆ ਪੈਲੀ ਵੱਲ ਜੀ। ਓਕੇ ਹੋ ਗਿਆ, ਲਾਂਦੇ ਚੜ੍ਹਦੇ ਪੰਜਾਬ ਵਾਲੇ।